ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਕਥਾ
बच्चे लोग शोर नहीं करो बेटा।
ਉਧਰ, ਉਧਰ।
बच्चे लोग बाहर खेलो। बाहर, बाहर खेलो बच्चा लोग, बाहर, बाहर खेलो।
ਇਹ ਕਥਾ ਜੋ ਹੈ ਦੁਆਪਰ ਯੁੱਗ ਦੀ ਹੈ। ਦਾਸੀ ਹੈ ਰੁਕਮਣੀ ਦੀ। ਰੁਕਮਣੀ ਕ੍ਰਿਸ਼ਨ ਜੀ ਦੀ ਘਰ ਵਾਲੀ ਸੀ ਨਾ। ਸਦੀ 14ਵੀਂ ਕਹੇ ਪੁਸ਼ਪਾ 3 ਸਾਲ 63 ਦਿਨ ਰੁਕਮਣੀ ਦੀ ਰਹੀ ਸੀ ਦਾਸੀ। ਚੋਰੀ ਛੁਪੇ ਸੇਵ ਕਮਾਈ ਆ। ਵੀ ਸੇਵਾ ਕਰਦੀ ਸੀ ਰੁਕਮਣੀ ਦੀ। ਖੁਸ਼ੀਆਂ ਨਾਲ ਕਰਦੀ ਹਾਸੀ, ਹੱਸ ਕੇ ਦਿੱਤਾ ਜਣਾਈ ਆ। ਤੁਹਾਨੂੰ ਪਤਾ ਹੈ ਕਿ ਕਈ ਵਾਰ ਨੌਕਰ, ਜ਼ਰੂਰੀ ਨਹੀਂ ਕਿ ਮਾਲਕ ਇੰਟੈਲੀਜੈਂਟ ਹੋਵੇ, ਨੌਕਰ ਵੀ ਇੰਟੈਲੀਜੈਂਟ ਹੋ ਸਕਦਾ। ਤੇ ਹਾਸੀ ਕਰਦੀ ਸੀ ਰੁਕਮਣੀ ਨਾਲ, ਨੈਚੁਰਲੀ ਹੋ ਜਾਂਦਾ ਹੈ, ਨੌਕਰ ਨਾਲ, ਆਪਣੀ ਦਾਸੀਆਂ ਨਾਲ ਹਾਸੀ ਕਰਦੀ ਸੀ ਉਹ। ਤੇ ਉਹਨੇ ਇੱਕ ਸਵਾਲ ਕੀਤਾ ਬਹੁਤ ਵੱਡਾ, ਦਾਸੀ ਨੇ, ਪੁਸ਼ਪਾ ਸੀ, ਪੁਸ਼ਪਾ ਉਹਦਾ ਨਾਂ ਸੀ। ਸਖੀ ਤੇਰਾ ਕਾਹਨ ਸਾਡਾ ਪੁਰਖ ਅਬਿਨਾਸ਼ੀ, ਕਿਸ ਦੀ ਵੱਡੀ ਵਡਿਆਈ ਆ? ਕਿ ਤੇਰਾ ਜੋ ਕਾਹਨ ਹੈ, ਤੇਰਾ ਜੋ ਪਤੀ ਹੈ ਨਾ, ਮੇਰਾ ਤਾਂ ਪਰਮੇਸ਼ਰ ਹੈ। ਤੇਰੀ ਵਡਿਆਈ ਜ਼ਿਆਦਾ ਹੈ, ਤੂੰ ਪਤੀ ਮੰਨਦੀ ਹੈ, ਮੈਂ ਪਰਮੇਸ਼ਰ ਮੰਨਦੀ ਹਾਂ। ਕਿਸ ਦੀ ਵੱਡੀ ਵਡਿਆਈ ਹੈ? ਬੜਾ ਅੱਛਾ ਸਵਾਲ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸਿਰ ਆਪਣਾ ਹੱਥ ਟਿਕ ਰਖਾਈਆ। ਖੇਲ ਤਾਂ ਕ੍ਰਿਸ਼ਨ ਜੀ ਦੀ ਸੀ ਸਾਰੀ। ਤੇ ਇੰਨੀ ਦੇਰ ਚ ਕ੍ਰਿਸ਼ਨ ਜੀ ਆ ਗਏ। ਜਦ ਉਹਨੂੰ ਪਤਾ ਸੀ ਸਵਾਲ ਇਹਨੇ ਪੁੱਛਿਆ ਤੇ ਜਵਾਬ ਤਾਂ ਮੈਂ ਹੀ ਦੇਣਾ। ਰੁਕਮਣੀ ਤੱਕਿਆ ਆ ਗਿਆ ਕਾਹਨ, ਕਨ੍ਹਈਆ ਬੰਸਰੀ ਹੱਥ ਉਠਾਈਆ। ਬੰਸਰੀ ਰੱਖਦੇ ਸੀ ਕ੍ਰਿਸ਼ਨ ਜੀ ਦੁਨਿਆਵੀ ਤੌਰ ਤੇ। ਤੇ ਤੁਹਾਨੂੰ ਪਤਾ ਕਿ ਬੜੇ ਆਦਮੀਆਂ ਨੂੰ ਥੋੜ੍ਹਾ ਜਿਹਾ ਰੋਹਬ ਦਾਬ ਤਾਂ ਹੁੰਦਾ ਹੀ ਆ। ਰੁਕਮਣੀ ਨੇ ਬੜੇ ਨੱਕ ਚੜ੍ਹਾ ਕੇ ਕਿਹਾ ਵੀ ਇਹ ਦਾਸੀ ਕੀ ਕਹਿ ਰਹੀ ਆ। ਰੁਕਮਣੀ ਨੱਕ ਚੜ੍ਹਾ ਕੇ ਕਿਹਾ, ਦਾਸੀ ਕਹੇ ਨੀ ਤੇਰਾ ਕਾਹਨ ਤੇ ਮੇਰਾ ਭਗਵਾਨ। ਵੀ ਦਾਸੀ ਇਹ ਕਹਿ ਰਹੀ ਹੈ ਵੀ ਜਿਹੜਾ ਕਾਹਨ ਹੈ, ਜਿਹੜਾ ਪਤੀ ਹੈ ਨਾ, ਉਹ ਮੇਰਾ ਭਗਵਾਨ ਹੈ। ਕਿਸ ਵਿੱਚ ਵਡਿਆਈ ਆ? ਵਡਿਆਈ ਕਿਸ ਦੀ ਆ ਹੁਣ? ਤੇਰੀ ਆ ਜਾਂ ਮੇਰੀ?
ਤੇ ਕ੍ਰਿਸ਼ਨ ਜੀ ਨੇ ਜਵਾਬ ਦਿੱਤਾ। ਕ੍ਰਿਸ਼ਨ ਹੱਥ ਉੱਤੇ ਮਾਰ ਕੇ ਕਿਹਾ, ਮੇਰਾ ਤੱਤਾਂ ਵਾਲਾ ਨਿਸ਼ਾਨ ਅੰਤ ਰਹਿਣ ਕੋਈ ਨਾ ਪਾਈਆ। ਮੇਰਾ ਜਿਹੜਾ ਇਹ ਸਰੀਰ ਹੈ, ਇਹ ਨਹੀਂ ਰਹਿਣਾ ਹੈਗਾ। ਜਿਹਨੂੰ ਤੂੰ ਪਤੀ ਕਹਿੰਦੀ ਹੈ ਨਾ, ਉਹ ਨਹੀਂ ਰਹਿਣਾ ਹੈਗਾ। ਕਿਉਂਕਿ ਉਹ ਜਿਹੜਾ, ਹੁਣ ਦੂਜੀ ਗੱਲ ਲੈ ਲਓ ਕਿ ਉਹ ਅਵਤਾਰ ਪੈਗੰਬਰ ਗੁਰੂਆਂ ਦੀ ਖੇਲ ਸਰੀਰ ਕਰਕੇ ਸੀ। Nehklank ਦੀ ਖੇਲ ਬਗੈਰ ਸਰੀਰ ਤੋਂ। ਤੇ ਕ੍ਰਿਸ਼ਨ ਹੱਥ ਉੱਤੇ ਹੱਥ ਮਾਰ ਕੇ ਕਿਹਾ, ਮੇਰਾ ਤੱਤਾਂ ਵਾਲਾ ਨਿਸ਼ਾਨ ਅੰਤ ਰਹਿਣ ਕੋਈ ਨਾ ਪਾਈਆ। ਰੁਕਮਣੀ ਸਰੀਰ ਦਾ ਨਹੀਂ ਮਾਣ, ਸਰੀਰ ਦਾ ਕੋਈ ਮਾਣ ਨਹੀਂ ਹੈ। ਅੰਤ ਸੰਗ ਨਾ ਕੋਈ ਨਿਭਾਈਆ। ਕਿਸੇ ਵੀ ਅਵਤਾਰ ਪੈਗੰਬਰ ਦਾ ਜਿਹੜਾ ਹੈ ਸੰਗ ਨਹੀਂ ਨਿਭਾਉਂਦਾ। ਕ੍ਰਿਸ਼ਨ ਜੀ ਦੱਸ ਰਹੇ ਹਨ ਕਿ ਦਾਸੀ ਜੋ ਕਹਿ ਰਹੀ ਹੈ ਪੁਸ਼ਪਾ, ਦਾਸੀ ਦਾ ਭਗਵਾਨ ਸਦਾ ਨੌਜਵਾਨ। ਜਿਹਨੂੰ ਦਾਸੀ ਮੰਨਦੀ ਹੈ, ਉਹਦਾ ਜੰਮਣ ਮਰਨ ਵਿੱਚ ਕਦੇ ਨਾ ਆਈਆ। ਜਿਹਨੂੰ ਦਾਸੀ ਮੰਨ ਰਹੀ ਹੈ, ਉਹਦਾ ਜੰਮਦਾ ਤੇ ਮਰਦਾ ਹੀ ਨਹੀਂ ਹੈ। ਫੇਰ ਦੱਸੇ, ਫੇਰ ਉਹਦੇ ਆਪਣੇ ਆਉਣ ਦਾ ਦੱਸਦਾ, ਕਿਉਂਕਿ ਸ਼ਬਦ ਸਤਿਗੁਰੂ ਹੀ ਆਉਂਦਾ ਹੈ। ਇਹ ਧਿਆਨ ਰੱਖਣਾ। ਇਹ ਜਿਹੜੇ ਕਹਿੰਦੇ ਨੇ ਕਿ ਉਹ ਆ ਗਿਆ, ਆ ਗਿਆ, ਸ਼ੁਰੂ ਤੋਂ ਹੀ ਅਗਰ ਮੈਂ ਤੁਹਾਨੂੰ ਇੱਥੇ ਰੋਕ ਦੇਵਾਂ ਥੋੜ੍ਹਾ ਜਿਹਾ, ਅਗਲੀ ਇੱਕ ਲਾਈਨ ਕਰਕੇ ਮੈਂ ਰੋਕਦਾ, ਥੋੜ੍ਹੀ ਦੂਜੀ ਕਹਾਣੀ ਸ਼ੁਰੂ ਕਰਦਾ। ਉਹ ਕਿ ਦਾਸੀ ਦਾ ਭਗਵਾਨ ਸਦਾ ਨੌਜਵਾਨ, ਜੰਮਣ ਮਰਨ ਵਿੱਚ ਕਦੇ ਨਾ ਆਈਆ। ਕ੍ਰਿਸ਼ਨ ਜੀ ਕਹਿ ਰਹੇ ਆ, ਜਿਸ ਵੇਲੇ ਫੇਰ ਆਵਾਂ ਵਿੱਚ ਜਹਾਨ, ਮੈਂ ਫੇਰ ਆ ਜਾਣਾ ਜਹਾਨ 'ਚ। ਨਿਰਗੁਣ ਨੂਰ ਜੋਤ ਕਰ ਰੁਸ਼ਨਾਈ, ਮੈਂ ਨਿਰਗੁਣ ਨੂਰ ਜੋਤ ਦਾ ਪ੍ਰਕਾਸ਼ ਕਰਾਂਗਾ। ਹੁਣ ਦੱਸੋ, ਕ੍ਰਿਸ਼ਨ ਜੀ ਨੂੰ ਮੰਨੀਏ ਫਿਰ ਕਿ ਕੋਈ ਨਿਰਗੁਣ ਜੋਤ ਦਾ ਪ੍ਰਕਾਸ਼ ਕਰ ਰਿਹਾ? ਨਹੀਂ, ਉਹ ਸ਼ਬਦ ਹੈ। ਸ਼ਬਦ ਚੱਲਦਾ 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 ਹੁਣ ਸ਼ਬਦ ਜੋਤ ਦਾ ਖੇਲ ਹੋ ਗਿਆ, Nehklank ਦਾ। ਜਿਸ ਵੇਲੇ ਫੇਰ ਆਵਾਂ ਵਿੱਚ ਜਹਾਨ, ਨਿਰਗੁਣ ਨੂਰ ਜੋਤ ਕਰ ਰੁਸ਼ਨਾਈ ਆ, ਉਸ ਵੇਲੇ ਮੇਲਾ ਮੇਲਾ ਹੋ ਕੇ ਦਇਆਵਾਨ ਆਪਣੀ ਦਇਆ ਕਮਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਦ ਆਪਣੇ। ਇੱਕ ਮਿੰਟ ਸੁਣਨਾ ਜਰਾ, ਉਹ ਮੇਰੇ ਖਿਆਲ ਦਾ ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ।
Hello, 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 hello.
ਫੇਰ ਆਵਾਂ ਵਿੱਚ ਜਹਾਨ, ਨਿਰਗੁਣ ਨੂਰ ਜੋਤ ਕਰ ਰੁਸ਼ਨਾਈ ਆ। ਹੁਣ ਬਾਵਨ ਦੀ ਗੱਲ ਲੈ ਲਓ ਅੱਗੇ, ਮੈਂ ਥੋੜ੍ਹੀ ਜਿਹੀ ਲਿਖਤ ਹੋਰ ਹੈ, ਮੈਂ ਪਿੱਛੇ ਬਾਵਨ ਦੀ ਦੱਸਦਾ। ਬਾਵਨ ਕਹਿੰਦਾ ਹੈ, ਜਿਸ ਵੇਲੇ ਟੋਰਾਂਟੋ ਤੋਂ ਮੋੜ ਪਾਇਆ, ਟੋਰਾਂਟੋ ਤੋਂ ਬਾਵਨ ਨੇ, ਜਿਸ ਵੇਲੇ ਬਾਵਨ ਟੋਰਾਂਟੋ ਤੋਂ ਪਾਇਆ ਮੋੜ, ਬਲਖ ਵੱਲ ਧਿਆਨ ਲਗਾਈ ਆ। ਧਰਨੀ ਕਹਿੰਦੀ, ਮੈਨੂੰ ਬੜੀ ਆਸ਼ਾ, ਤੂੰ ਥੋੜ੍ਹੀ ਦੇਰ ਹੋਈ ਚੱਲਿਆ ਵਾਪਸ।
ਉਹ ਕਹਿੰਦਾ, ਨਹੀਂ, ਮੈਂ ਤੇਰੇ ਨਾਲ ਵਾਅਦਾ ਕਰਕੇ ਚੱਲਿਆ। ਕੀ ਵਾਅਦਾ ਕੀਤਾ ਉਹਨੇ? ਕਹਾਣੀ ਲੰਬੀ ਹੈ, ਮੈਂ ਜ਼ਿਆਦਾ ਨਹੀਂ ਜਾ ਰਿਹਾ। ਉਹ ਕਹਿੰਦੇ, ਬਾਵਨ ਕਹਿੰਦਾ ਹੈ, ਤੇਰੇ ਨਾਲ ਪ੍ਰੀਤੀ ਨਿਭਾਵਾਂ ਤੋੜ, ਅੱਧ ਵਿਚਕਾਰ ਨਾ ਕੋਈ ਰਖਾਈਆ। ਤੇਰੇ ਨਾਲ ਮੈਂ ਵਾਅਦਾ ਕਰਕੇ ਚੱਲਿਆ ਕਿ ਮੈਂ ਇੱਥੇ ਕਲਯੁਗ ਅੰਤਮ ਜ਼ਰੂਰ ਆਊਂਗਾ। ਮੈਂ ਕਹਿ ਰਿਹਾ, ਬਾਵਨ ਕਹਿ ਰਿਹਾ, ਮੈਂ ਇੱਥੇ ਟੋਰਾਂਟੋ 'ਚ ਜ਼ਰੂਰ ਆਊਂਗਾ, ਲੇਕਿਨ ਉਸ ਵੇਲੇ ਮੈਨੂੰ ਬਾਵਨ ਨਹੀਂ ਕਹਿਣਾ ਕਿਸੇ ਨੇ। ਉਸ ਵੇਲੇ ਮੈਨੂੰ ਕਿਸੇ ਕਹਿਣਾ ਬ੍ਰਾਹਮਣ ਗੌੜ, ਲੇਖਾ ਵੇਦ ਵਿਆਸ ਸਮਝ ਕੋਈ ਨਾ ਪਾਈਆ। ਹੁਣ ਦੱਸੋ ਕਿ ਕਿਹਨੂੰ ਮੰਨੋਗੇ? ਸ਼ਬਦ ਜਿਹੜਾ ਚੱਲ ਰਿਹਾ ਲਗਾਤਾਰ। ਹੁਣ ਸ਼ਬਦ ਜੋਤ ਦਾ ਖੇਲ ਹੋ ਗਿਆ। ਇਹ ਇੰਨੀ ਗੱਲ ਸਮਝੋ ਤਾਂ ਗੱਲ ਸਾਰੇ ਝਗੜੇ ਖਤਮ ਹੋ ਜਾਂਦੇ ਆ। ਰਾਮ ਜੀ ਵੀ ਗੱਲ, ਉਹ ਕਹਿੰਦਾ ਵੇਦ ਵਿਆਸ ਰੇ, ਉਹ ਵੇਦ ਵਿਆਸ ਦੇ ਬਾਰੇ ਜ਼ਿਕਰ ਕਰਦਾ, ਹਾਲੇ ਵੇਦ ਵਿਆਸ ਨੇ ਤਾਂ ਦੁਆਪਰ ਚ ਆਉਣਾ। ਉਹ ਕਹਿੰਦਾ, ਉਹ ਬਾਵਨ
ਇੱਕ ਜਣਾ ਲਾਈਟਾਂ ਤੇ ਪਹੁੰਚ ਜਾਓ, ਗੱਡੀ ਇੱਧਰੋਂ 11 ਫੇਸ ਤੋਂ ਆ ਰਹੀ।
ਉਹ ਕਹਿੰਦਾ ਹੈ, ਬਾਵਨ ਕਹਿੰਦਾ, ਉਸ ਵੇਲੇ ਮੈਨੂੰ, ਮੈਨੂੰ ਦਾ ਲਫ਼ਜ਼ ਹੈ, ਉਸ ਵੇਲੇ ਮੈਨੂੰ ਕਿਸੇ ਕਹਿਣਾ ਬ੍ਰਾਹਮਣ ਗੌੜ, ਲੇਖਾ ਵੇਦ ਵਿਆਸ ਸਮਝ ਕੋਈ ਨਾ ਪਾਈਆ। ਉਸ ਵੇਲੇ ਮੈਨੂੰ ਬ੍ਰਾਹਮਣ, ਮੈਂ ਬਾਵਨ ਨਹੀਂ ਹੋਣਾ ਉਸ ਵੇਲੇ, ਮੈਂ ਬ੍ਰਾਹਮਣ ਗੌੜ ਹੋਵਾਂ। ਇਹ ਗੱਲ ਰਾਮ ਜੀ ਵੀ ਕਹਿੰਦੇ ਆ ਕਿ ਕਲਯੁਗ ਅੰਤਮ ਲਕਸ਼ਮਣ ਮੈਂ ਨਹੀਂ ਹੋਣਾ ਨਾਸ਼, ਮੈਂ ਨਾਸ਼ ਹੋਣੇ ਵਾਲਾ ਨਹੀਂ ਹੈ। ਇਹ ਤਨ ਮਾਤਾ ਪਿਤਾ ਦਾ, ਧਰਤੀ ਉੱਤੋਂ ਲਿਆ ਤੇ ਧਰਨੀ ਉੱਤੇ ਦੇਣਾ ਜਲਾਈਆ। ਲੇਕਿਨ ਕਲਯੁਗ ਅੰਤਮ ਨਿਰਗੁਣ ਨੂਰ ਜੋਤ ਕਰਾਂ ਪ੍ਰਕਾਸ਼। ਰਾਮ ਜੀ ਕਹਿੰਦਾ, ਮੈਂ ਨਿਰਗੁਣ ਜੋਤ ਦਾ ਪ੍ਰਕਾਸ਼ ਕਰਾਂਗਾ। ਹੁਣ ਮੈਂ ਕੌਣ? ਫਿਰ ਇੱਥੇ ਮੈਂ ਆ ਗਿਆ। ਉਹ ਸ਼ਬਦ ਆ। ਉਹ ਕਹਿੰਦਾ, ਮੈਂ ਨਾਸ਼ ਹੋਣ ਵਾਲਾ ਨਹੀਂ ਹੈ। ਨਾਸ਼ ਹੋਣ ਕੌਣ ਨਹੀਂ ਹੁੰਦਾ? ਸ਼ਬਦ ਨਹੀਂ ਹੁੰਦਾ। ਕਲਯੁਗ ਅੰਤਮ ਨਿਰਗੁਣ ਨੂਰ ਜੋਤ ਕਰਾਂ ਪ੍ਰਕਾਸ਼, ਵੇਦ ਵਿਆਸ ਰਿਹਾ ਸਮਝਾਈ। ਉਹ ਵੀ ਵੇਦ ਵਿਆਸ ਦੀ ਗੱਲ ਕਰ ਗਿਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਪਰਦਾ ਰਿਹਾ ਉਠਾ, ਪਰਦਾ ਉਠਾ ਰਿਹਾ। ਰਾਮ ਕਹੇ ਮੈਂ ਆਵਾਂਗਾ, ਰਾਮ ਕਹਿੰਦਾ ਮੈਂ ਆਊਂਗਾ। ਇਹ ਜਵਾਬ ਉਹਨਾਂ ਨੂੰ ਹੈਗਾ ਜਿਹੜੇ ਕਹਿੰਦੇ ਵੀ ਇਹ ਆ ਗਿਆ, ਉਹ ਆ ਗਿਆ। ਤੇ ਤੁਸੀਂ ਗੱਲ ਪਿੱਛੇ ਰਹਿ ਗਈ ਹੈ ਤੁਹਾਡੀ ਸੁਣਨ ਨੂੰ। ਤੇ ਇਸ ਤਰ੍ਹਾਂ ਕਰਕੇ ਮੈਂ ਦੱਸੀ ਕਿ ਬਾਵਨ ਦੀ ਗੱਲ ਦੱਸ ਦਿੱਤੀ ਕਿ ਬਾਵਨ ਜੀ ਕਹਿ ਰਹੇ ਕਿ ਉਸ ਵੇਲੇ ਮੈਨੂੰ ਕਿਸੇ ਕਹਿਣਾ ਬ੍ਰਾਹਮਣ ਗੌੜ, ਲੇਖਾ ਵੇਦ ਵਿਆਸ ਸਮਝ ਕੋਈ ਨਾ ਪਾਈਆ। ਰਾਮ ਜੀ ਵੀ ਕਹਿੰਦੇ ਹੈ, ਲਕਸ਼ਮਣ ਮੈਂ ਨਹੀਂ ਹੋਣਾ ਨਾਸ਼, ਇਹ ਤਨ ਮਾਤਾ ਪਿਤਾ ਦਾ, ਧਰਤੀ ਉੱਤੋਂ ਲਿਆ ਤੇ ਧਰਨੀ ਉੱਤੇ ਦੇਣਾ ਜਲਾਈਆ। ਕਲਯੁਗ ਅੰਤਮ ਨਿਰਗੁਣ ਨੂਰ ਜੋਤ ਕਰਾਂ ਪ੍ਰਕਾਸ਼, ਮੈਂ ਕਲਯੁਗ ਅੰਤਮ ਨਿਰਗੁਣ ਜੋਤ ਦਾ ਪ੍ਰਕਾਸ਼ ਕਰਾਂਗਾ। ਕਿਆ ਹੁਣ ਰਾਮ ਜੀ ਨੂੰ ਮੰਨੀਏ? ਉਹ ਕਹਿੰਦਾ ਮੈਂ ਹੀ ਕਰਨਾ। ਨਹੀਂ, ਉਹ ਸਰੀਰ ਦੀ ਖੇਲ ਆ, ਸ਼ਬਦ ਜਿਹੜਾ ਕਦੇ ਮਰਦਾ ਨਹੀਂ ਹੈਗਾ। ਅੱਗੇ ਚਲੇ, ਇਹ ਪੂਰੀ ਗੱਲ ਕਰਦੇ ਹਾਂ। ਸਦੀ 14ਵੀਂ ਕਹੇ, ਉਸ ਦਿਨ ਦਾਸੀ ਲੈ ਕੇ ਆਈ ਸੀ ਹਾਰ ਰੁਕਮਣੀ ਵਾਸਤੇ।
ਰੁਕਮਣੀ ਗਲ ਨਾ ਕੋਈ ਛੁਆਈਆ। ਜਦੋਂ ਕ੍ਰਿਸ਼ਨ ਜੀ ਨੇ ਪੱਖ ਉਹਦਾ ਲੈ ਲਿਆ ਦਾਸੀ ਦਾ, ਉਹ ਕਹਿੰਦਾ ਰੁਕਮਣੀ ਨਹੀਂ ਹੁਣ ਮੈਂ ਕ੍ਰਿਸ਼ਨ ਦੇ ਗਲ 'ਚ ਪਾਉਣਾ। ਉਸ ਲਿਆ ਕੇ ਕ੍ਰਿਸ਼ਨ ਅੱਗੇ ਬਾਂਹ ਦਿੱਤੀ ਪਸਾਰ, ਖੁਸ਼ੀਆਂ ਨਾਲ ਵਧਾਈਆ। ਕ੍ਰਿਸ਼ਨ ਕਿਹਾ ਨਹੀਂ, ਰੁਕਮਣੀ ਨੂੰ ਕਿਹਾ, ਰੁਕਮਣੀ, ਜਿਸ ਵੇਲੇ ਬਣ ਕੇ ਆਵਾਂ ਭਗਤਾਂ ਦਾ ਭਗਵਾਨ, ਮੈਂ ਵੀ ਭਗਵਾਨ ਤਾਂ ਉਸ ਵੇਲੇ ਵੀ ਸੀ ਕਿ ਫਿਰ, ਲੇਕਿਨ ਆਉਣ ਬਾਰੇ ਕਹਿ ਦਿੱਤਾ। ਜਿਸ ਵੇਲੇ ਭਗਤਾਂ ਦਾ ਭਗਵਾਨ ਭਗਵਾਨ ਹੋ ਕੇ ਫੇਰਾ ਪਾਈਆ, ਫੇਰ ਕਰਾਂ ਪ੍ਰਵਾਨ। ਮਹਾਰਾਜ ਜੀ ਨੇ ਹੁਣ ਪ੍ਰਵਾਨ ਕੀਤਾ ਉਹ ਹਾਰ ਪੁਸ਼ਪਾ ਦਾ, ਪਤਾ ਨਹੀਂ ਕਿਹਦਾ ਜਾਮਾ ਸੀ ਉਹ, ਉਸ ਤੋਂ ਹੁਣ ਪ੍ਰਵਾਨ ਕੀਤਾ। ਪਰਵਾਨਾ ਤੁਰਦਾ ਨਾਮ ਜਣਾਈਆ, ਲੇਖਾ ਸਦੀ ਚੌਦਵੀਂ ਕਹੇ ਸੋ ਵਕਤ ਪਹੁੰਚਿਆ ਆਣ, ਲੇਖਾ ਲੇਖੇ ਵਿੱਚ ਲਗਾਈਆ। ਤੇ ਹਾਂਜੀ, ਹੋਰਾਂ ਨੂੰ ਰਹਿਣ ਦੇਣਾ, ਦੇਖ ਲਓ, ਪੀਵੀ ਜੀ ਆਉਣ।
जैसे आएंगे तो खत्म कर देना।
ਨਹੀਂ, ਨਹੀਂ, ਉਹ ਢੀਂਡਸਾ ਸਾਹਿਬ ਵੀ ਹੈਗੇ ਨਾ। ਹਾਂਜੀ, ਹਾਂਜੀ।
अभी तो ले लो आप, फिर
ਹਾਂਜੀ।
ले लो, टाइम लग जाएगा।
ਅੱਛਾ, ਅੱਛਾ। ਤੇ ਕ੍ਰਿਸ਼ਨ ਜੀ ਤੋਂ ਵੈਸੇ ਤਾਂ ਨਾਰਦ ਜੀ ਨੇ ਵੀ ਬਹੁਤ ਸਵਾਲ ਪੁੱਛੇ ਆ ਆਤਮਾ ਤੇ ਪਰਮਾਤਮਾ ਮੇਲ ਵਾਸਤੇ। ਬਹੁਤ ਸਵਾਲ ਅਵਤਾਰ ਪੈਗੰਬਰ ਗੁਰੂਆਂ ਨੂੰ ਪੁੱਛੇ ਗਏ। ਬੇਸਿਕਲੀ ਸਾਡਾ ਮਤਲਬ ਸਤਸੰਗ ਕਰਨ ਦਾ ਮਤਲਬ ਇਹੀ ਹੈ ਕਿ ਆਤਮਾ ਪਰਮਾਤਮਾ ਦਾ ਮੇਲ ਕਿਸ ਢੰਗ ਨਾਲ ਹੋਵੇ, ਕਿਹੜਾ ਤਰੀਕਾ ਮਿਲੇ। ਆਪਾਂ ਪਰਮਾਤਮਾ ਨੂੰ ਸਾਬਤ ਨਹੀਂ ਕਰਨਾ, ਸਿਫਤ ਕਰਨੀ ਹੈ, ਸਾਬਤ ਨਹੀਂ ਕਰਨਾ, ਸਿਫਤ ਕਰਨੀ ਉਹਦੀ। ਲੇਕਿਨ ਕੋਈ ਲਾਈਨ ਆਪਾਂ ਨੂੰ ਮਿਲ ਜਾਂਦੀ ਹੈ ਕਿ ਜਿਹਦੇ ਨਾਲ ਸਾਡੇ ਤੀਰ ਅਨਿਆਲਾ, ਕਿਹਨੂੰ ਕਹਿੰਦੇ ਨਾ, ਜਿਹੜਾ ਵਿੰਨ੍ਹ ਦਿੰਦਾ ਸਾਨੂੰ। ਕਈ ਕਈ ਲਾਈਨਾਂ ਮਿਲਦੀਆਂ, ਉਹ ਯਾਰ ਬਾਣੀ ਤਾਂ ਇਹ ਕਹਿ ਰਹੀ ਹੈ, ਅੰਦਰ ਵੜ ਜਾਂਦੀ ਹੈ, ਯਾਰ ਮੈਂ ਤਾਂ ਉਸ ਤਰ੍ਹਾਂ ਕਰਦਾ ਹੀ ਨਹੀਂ। ਤੇ ਇਹ ਸਵਾਲ ਜਿਹੜਾ ਹੈ, ਇਹ ਆਪਣਾ ਦਸਮ ਪਾਤਸ਼ਾਹ ਨੂੰ ਬਿਆਸ ਨਦੀ ਦੇ ਉੱਤੇ ਪੁੱਛਿਆ ਗਿਆ ਸੀ। ਬਿਆਸ ਨੇ ਪੁੱਛਿਆ ਸੀ। ਬਿਆਸ ਨੇ ਕੀ ਪੁੱਛਣਾ ਸੀ, ਆਪੇ ਸਵਾਲ ਆਪੇ ਜਵਾਬ। ਹਾਂ, ਇੱਕ ਗੱਲ ਹੋਰ ਦੱਸਾਂ ਪਹਿਲੋਂ। ਮੈਂ ਪੁਰਾਣੇ ਗ੍ਰੰਥਾਂ 'ਚ ਪੜ੍ਹਿਆ, ਬਹੁਤ ਵੱਡੀ ਗੱਲ ਕਹੀ ਹੈ ਗੀਤਾ ਵਿੱਚ। ਉਹ ਕਹਿੰਦੇ ਅਗਰ ਕੋਈ ਆਦਮੀ ਕੋਈ ਠੀਕ ਠਾਕ ਜਿਹੇ ਕੰਮ ਕਰਦਾ, ਕੋਈ ਜ਼ਿਆਦਾ ਪੂਜਾ ਪਾਠ ਵੀ ਨਹੀਂ ਕਰਦਾ, ਲੇਕਿਨ ਭਗਵਾਨ ਦਾ ਇਸ਼ਟ ਰੱਖਦਾ, ਉਹ ਉੱਤਮ ਹੈ। ਜਿਹੜਾ ਗ੍ਰੰਥ ਵੀ ਪੜ੍ਹਦਾ, ਸਭ ਕੁਝ ਕੰਮ ਕਰਦਾ, ਪੂਜਾ ਪਾਠ ਵੀ ਕਰਦਾ, ਲੇਕਿਨ ਮਨ 'ਚ ਸ਼ੰਕਾ ਰੱਖਦਾ, ਉਹ ਡਾਊਨ ਹੈ, ਉਹਦਾ ਕੋਈ ਮਤਲਬ ਨਹੀਂ ਹੈਗਾ। ਉਹ ਦੇਖਣ ਤਾਂ ਲੋਕਾਂ ਕਿ ਬੜਾ ਭਗਤ ਹੈਗਾ, ਬੜਾ ਹੀ ਮਤਲਬ ਵਿਦਵਾਨ ਹੈਗਾ ਬੜਾ, ਲੇਕਿਨ ਅਗਰ ਸ਼ੰਕਾ ਰੱਖ ਲਈ ਭਗਵਾਨ ਦੇ ਉੱਤੇ, ਫਿਰ ਗਿਆ। ਇਹ ਗੀਤਾ 'ਚ ਲਿਖਿਆ, ਮੈਂ ਲਿਖਿਆ, ਉਹ ਮੈਂ ਲਿਆਇਆ ਨਹੀਂ ਅੱਜ, ਕਦੇ ਮੈਂ ਸੁਣਾਊਂਗਾ ਤੁਹਾਨੂੰ। ਬੜੀ ਵੱਡੀ ਗੱਲ ਲਿਖੀ ਹੈ ਕਿ ਜਿਹੜਾ ਆਦਮੀ ਸਿੱਧਾ ਸਾਦਾ ਹੈ, ਜਿਹੜਾ ਪੜ੍ਹਿਆ ਨਹੀਂ ਲਿਖਿਆ, ਉਹ ਗ੍ਰੰਥ ਕਿਸ ਤਰ੍ਹਾਂ ਪੜ੍ਹੂਗਾ? ਕਰਤਾਰਾ ਸਿੰਘ ਵਰਗੇ ਕਹਿੰਦੇ, ਨਾ ਤਾਂ ਮੈਨੂੰ ਬਾਣੀ ਪੜ੍ਹਨੀ ਆਉਂਦੀ ਹੈ, ਨਾ ਮੈਨੂੰ ਸਮਝ ਆਉਂਦੀ ਆ, ਲੇਕਿਨ ਉਹ ਬ੍ਰਹਮ ਗਿਆਨੀ ਹੈ, ਕਲਾਸ ਫਸਟ ਹੈਗਾ। ਇੱਥੇ ਇੱਕ ਦੋ ਕੁ ਸਵਾਲ ਪੁੱਛੇ ਆ, ਜ਼ਿਆਦਾ ਨਹੀਂ ਮੈਂ ਟਾਈਮ ਲੈ ਰਿਹਾ। ਉਹ ਕਹਿੰਦਾ ਹੈ ਵਿਆਸ, ਕਿਸ ਨੂੰ ਕਹਿਣ ਗੋਡ, ਖੁਦਾ, ਵਾਹਿਗੁਰੂ, ਅੱਲਾ ਕਹਿ ਕੇ ਕਿਸ ਦਾ ਨਾਮ ਧਿਆਈਆ? ਕਿਹਦਾ ਨਾਮ ਤੇ? ਅੱਲਾ ਕਹੀਏ, ਵਾਹਿਗੁਰੂ ਕਹੀਏ, ਰਾਮ ਕਹੀਏ, ਕ੍ਰਿਸ਼ਨ ਕਹੀਏ, ਕਿਹਦਾ ਨਾਮ ਤੇ? ਅਗਲਾ ਸਵਾਲ ਬੜਾ ਇੰਪੋਰਟੈਂਟ ਹੈ ਕਿ ਕਿਸ ਵਿਧ ਦਰਗਾਹ ਦਾ ਲੱਭਣ ਰਾਜ਼, ਪਿਛਲਾ ਪੰਧ ਮੁਕਾਈਆ। ਸੱਚਖੰਡ ਦਾ ਰਾਜ਼ ਕਿਸ ਤਰ੍ਹਾਂ ਮਿਲੇ ਜਾਣ ਦਾ? ਨਹੀਂ ਤਾਂ ਧਰਮਰਾਜ ਬੈਠਾ ਹੈ ਰਸਤੇ 'ਚ, ਕਿਸ ਤਰ੍ਹਾਂ ਉਹਦਾ ਬੈਰੀਅਰ ਪਾਰ ਕਰੋਗੇ? ਉਹ ਤਾਂ ਲੰਘਣ ਹੀ ਨਹੀਂ ਦਿੰਦਾ ਕਿਸੇ ਨੂੰ। ਧਰਮਰਾਜ ਨਹੀਂ ਲੰਘਣ ਦਿੰਦਾ ਕਿਸੇ ਨੂੰ। ਕਹਿੰਦੇ ਭਈ ਇੱਥੇ ਹਾਜ਼ਰੀ ਲਾਓ ਪਹਿਲਾਂ, ਮੈਨੂੰ ਲੇਖਾ ਦਿਓ। ਫਿਰ ਉਹ ਪੁੱਛਦਾ ਹੈ ਕਿ ਲੇਖਾ ਲਿਖ ਕੇ ਗਿਆ ਭਾਰਦਵਾਜ, ਸੱਤਾਂ ਰਿਖੀਆਂ ਵਿੱਚੋਂ ਧਿਆਨ ਲਗਾਈਆ। ਭਾਰਦਵਾਜ ਰਿਸ਼ੀ ਕੀ ਲਿਖ ਕੇ ਗਿਆ ਸਤਯੁਗ 'ਚ? ਸੱਤ ਰਿਸ਼ੀ ਸੀ ਨਾ। ਇਹ ਦੂਜੀ ਲਿਖਤ 'ਚ ਇਹਦੇ ਆਂਦਾ ਹੈ, ਭਾਦਰੋਂ ਕਹੇ ਨਾਰਦਾ, ਮੈਨੂੰ ਕਿਹਾ ਭਾਰਦਵਾਜ, ਸਪਤ ਰਿਖੀਆਂ ਵਿੱਚੋਂ ਜਨਾਈਆ, ਸੋ ਮੈਂ ਦੱਸਣ ਲੱਗਾ ਆਜ, ਆਜਿਜ਼ ਹੋ ਕੇ ਪ੍ਰਭੂ ਨੂੰ ਸ਼ੀਸ਼ ਝੁਕਾਈ। ਉਹ ਜਿਹੜੀ ਗੱਲ ਮੈਂ ਅੱਜ ਦੱਸਣ ਲੱਗਾ। ਕੀ ਦੱਸਿਆ ਉਹਨੇ ਕਿ ਕਲਯੁਗ ਅੰਤਮ ਕੀ ਹੋਏਗਾ? ਦੀਨ ਦੁਨੀ ਦਾ ਡੁੱਬਣ ਵਾਲਾ ਜਹਾਜ਼। ਦੇਖ ਲਿਓ, ਤੁਸੀਂ ਦੇਖ ਹੀ ਰਹੇ ਹੋ।
ਨੇੜੇ ਆ ਰਿਹਾ ਸਮੇਂ।
ਦੀਨ ਦੁਨੀਆ ਜਹਾਜ਼ ਡੁੱਬ ਜਾਣਾ। ਇਹ ਵੀ ਦੱਸਿਆ ਕਿਉਂ ਡੁੱਬੇਗਾ, ਅਗਲੀ ਲਾਈਨ ਵੀ ਹੈ, ਭਾਰਦਵਾਜ ਦੱਸਦਾ ਹੈ, ਦੀਨ ਦੁਨੀ ਦਾ ਡੁੱਬਣ ਵਾਲਾ ਜਹਾਜ਼, ਬੇੜਾ ਪਾਰ ਨਾ ਕੋਈ ਕਰਾਈਆ। ਕਿਉਂ ਡੁੱਬੇਗਾ ਜਹਾਜ਼? ਕਿਉਂ? ਕਲਯੁਗ ਨੇ ਕੂੜੀ ਕਿਰਿਆ ਦਾ ਚਲਾਇਆ ਰਿਵਾਜ, ਕੂੜੀ ਕਿਰਿਆ ਉਹਨੇ ਵਧਾ ਦਿੱਤੀ ਆ। ਰਸਮ ਮੋਹ ਮਮਤਾ ਵਾਲੀ ਰਖਾਈ ਆ, ਸਾਰੇ ਮੋਹ ਮਮਤਾ 'ਚ ਫਸ ਗਿਆ ਸੰਸਾਰ, ਇਸ ਕਰਕੇ ਡੁੱਬਣਾ ਹੀ ਹੈ ਜਹਾਜ਼। ਫਿਰ ਉਹ ਗੋਬਿੰਦ ਦਾ ਉੱਡਦਾ ਦਿਸੇ ਕਿਸੇ ਨਾ ਬਾਜ਼। ਗੋਬਿੰਦ ਸ਼ਬਦ ਨਹੀਂ ਨਜ਼ਰ ਆਉਂਦਾ। ਬਾਜ਼ ਕੀ ਹੈ? ਸ਼ਬਦ ਹੈ। ਗੋਬਿੰਦ ਸ਼ਬਦ ਨਹੀਂ ਨਜ਼ਰ ਆ ਰਿਹਾ। ਸਤਯੁਗ ਕਹਿ ਰਿਹਾ ਉਹ, ਕਲਯੁਗ ਅੰਤਮ ਕੀ ਹੋਏਗਾ? ਗੋਬਿੰਦ ਤਾਂ ਸਦਾ ਰਹਿਣ ਵਾਲਾ ਹੈ। ਗੋਬਿੰਦ ਦਾ ਉੱਡਦਾ ਦਿਸੇ ਨਾ ਬਾਜ਼, ਬਾਜ਼ਾਂ ਵਾਲਾ ਕੀ ਆਪਣਾ ਭੇਤ ਛੁਪਾਈਆ। ਹੁਣ ਕੀ ਕੀਤਾ ਉਹਨੇ ਗੋਬਿੰਦ ਸ਼ਬਦ ਨੇ? ਜਿਸ ਨੇ ਸ਼ਬਦੀ ਤਾਰ ਦੀ ਨਵੀਂ ਸਾਧਨਾ ਲਈ ਸਾਜ।
ਸਾਜਨ ਬਣੇ ਧੁਰ ਦਾ ਮਾਹੀਆ, ਧੁਰ ਦਾ ਮਾਹੀ ਬਣ ਕੇ ਆ ਗਿਆ ਉਹ। ਤੇ ਇਸ ਕਰਕੇ ਕਹਿੰਦਾ ਹੈ ਉਹ ਫਿਰ ਕਹਿੰਦਾ ਹੈ ਕਿ ਐ ਸਤਿਗੁਰੂ, ਇਹ ਦੱਸ, ਕਿਸ ਵਿਧ ਰਵਿਦਾਸ ਚਮਾਰਾ ਉੱਚਾ ਕੀਤਾ ਵਿੱਚੋਂ ਨੀਚੀ ਜਾਤ। ਨੀਚੀ ਜਾਤ 'ਚ ਹੋਇਆ ਸੀ, ਲੇਕਿਨ ਸ਼੍ਰੋਮਣੀ ਭਗਤ ਬਣਾਤਾ ਉਹਨੂੰ। ਕਿਸ ਤਰ੍ਹਾਂ ਬਣਿਆ? ਪਾਣਾ ਗੰਢ ਕੇ ਖੁਸ਼ੀ ਵਿਖਾਈ ਆ। ਫਿਰ ਦੱਸਿਆ, ਕਿਹੜਾ ਧੰਨੇ ਖੋਲਿਆ ਰਾਜ, ਪਰਦਾ ਦੇ ਚੁਕਾਈ ਆ। ਧੰਨੇ ਦਾ ਰਾਜ ਕਿਸ ਤਰ੍ਹਾਂ ਪਰਦਾ ਖੋਲਿਆ ਤੂੰ? ਅਗਲੀ ਇੰਪੋਰਟੈਂਟ ਜਿਹੜੀ ਗੱਲ ਹੈ, ਬਸ ਅਗਲੀ ਪੰਜ ਸੱਤ ਲਾਈਨਾਂ 'ਚ ਮੈਂ ਖਤਮ ਕਰਨਾ ਹੈ। ਉਹ ਕਹਿੰਦਾ ਹੈ ਕਿ ਕਿਸ ਵਿਧ ਕਲਯੁਗ ਅੰਤ ਆਪਣਾ ਦੇਵੇਂ ਸਾਥ। ਇਹ ਸਤਿਗੁਰੂ ਗੋਬਿੰਦ ਪਾਤਸ਼ਾਹ ਨੂੰ ਪੁੱਛ ਰਿਹਾ ਹੈ ਕਿ ਕਲਯੁਗ ਅੰਤ, ਹੁਣ ਤਾਂ ਚਲੋ ਹੋ ਗਿਆ ਕੰਮ ਜਿਹੜਾ ਤੂੰ ਪਾਰ ਕਰਤੇ ਆ ਜਿਹੜੇ ਵੀ ਹੈਗੇ ਆ, ਲੇਕਿਨ ਕਲਯੁਗ ਅੰਤ ਤੂੰ ਕੀ ਖੇਲ ਕਰੇਗਾ? ਸਗਲਾ ਸੰਗ ਰਖਾਈਆ, ਕੀ ਗੁਰਮੁਖਾਂ ਦੇਵੇਂ ਦਾਤ, ਲੈਣਾ ਦੇਣਾ ਝੋਲੀ ਪਾਈਆ। ਗੁਰਮੁਖਾਂ ਨੂੰ ਕਿਹੜੀ ਦਾਤ ਦੇਵੇਂਗਾ? ਕਿਆ ਉਸ ਵੇਲੇ ਤਾਂ ਸੰਤਾਂ ਸਾਧਾਂ ਦੇ ਪਿੱਛੇ ਮਗਰ ਫਿਰਦੇ ਸੀ ਨਾ, ਉਸ ਵੇਲੇ ਤਾਂ ਦਸਮ ਪਾਤਸ਼ਾਹ ਵੇਲੇ, ਕਿਆ ਉਸ ਵੇਲੇ ਵੀ ਕੀ ਉਹ ਸਾਧਾਂ ਸੰਤਾਂ ਦੇ ਬਣਨ ਚਾਕ, ਪੀਰਾਂ ਪਿੱਛੇ ਫੇਰੀਆਂ ਪਾਈਆ? ਕਿਆ ਪੀਰਾਂ ਪਿੱਛੇ, ਸਾਧਾਂ ਪਿੱਛੇ ਫਿਰਨਗੇ ਉਸ ਵੇਲੇ ਆਪਣਾ ਆਤਮਾ ਦਾ ਕਲਿਆਣ ਵਾਸਤੇ? ਕੀ ਉਹ ਗ੍ਰੰਥਾਂ ਨੂੰ ਲੈਣ ਵਾਚ, ਵਾਚਕ ਹੋ ਕੇ ਖੋਜ ਖੋਜਾਈ ਆ? ਕਿਆ ਗ੍ਰੰਥਾਂ ਨੂੰ ਪੜ੍ਹ ਕੇ ਆਪਣਾ ਕੰਮ ਚਲਾਉਣਗੇ? ਕੀ ਉਹ ਖੋਜਣ ਵਿੱਚ ਪ੍ਰਵਾਸ ਫਿਰਨ ਵਾਹੋ ਦਾਈ ਆ? ਕਿਆ ਜੰਗਲਾਂ ਵਿੱਚ ਜਾ ਕੇ ਤਪੱਸਿਆ ਕਰਨਗੇ? ਕਿਆ ਉਹ ਦੀਨ ਮਜ਼ਹਬ, ਇਹ ਹਿੰਦੂ ਆ ਜਾਂ ਮੁਸਲਮਾਨ ਬਣ ਜਾਓ, ਫਿਰ ਕੰਮ ਬਣ ਜਾਓ, ਜਾਂ ਈਸਾਈ ਬਣ ਜਾਓ ਕੋਈ? ਦਸਮ ਪਾਤਸ਼ਾਹ ਕਹਿੰਦੇ ਕੁਛ ਨਹੀਂ ਹੋਣਾ। ਗੋਬਿੰਦ ਕਿਹਾ ਬਿਆਸ ਸਭ ਬਿਰਥਾ ਖੇਲ ਤਮਾਸ਼, ਸਭ ਬੇਕਾਰ ਹੈ। ਕੀ ਕਰੇਗਾ ਪੂਜਾ ਪਾਠ? ਕੀ ਕਰੇਗਾ ਤੀਰਥ? ਪੂਜਾ ਪਾਠ ਕਰਦੇ ਰਹੋ 88-88 ਹਜ਼ਾਰ ਸਾਲ। ਕੀ ਕਰੇਗਾ ਤੀਰਥ ਤਾਟ? ਗੰਗਾ, ਗੋਦਾਵਰੀ, ਜਮਨਾ, ਸਰਸਵਤੀ ਜਾਂਦੇ ਰਹੋ, ਕੋਈ ਮਤਲਬ ਨਹੀਂ। ਕੀ ਕਰੇਗਾ ਪੁਸਤਕ ਕਿਤਾਬ? ਪੜ੍ਹਦੇ ਰਹੋ ਗ੍ਰੰਥ ਸ਼ਾਸਤਰ, ਕੁਛ ਨਹੀਂ ਬਣਨਾ। ਕੀ ਕਰੇਗਾ ਵਜਾਇਆ ਰਬਾਬ? ਵਜਾ ਦੇ ਢੋਲਕ ਛੈਣੇ ਵਜਾਉਂਦੇ ਰਹੋ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ 'ਚ। ਕੀ ਕਰੇਗਾ ਵਜਾਇਆ ਰਬਾਬ? ਲੇਕਿਨ ਫਿਰ ਦੱਸਿਆ, ਜਿੰਨਾ ਚਿਰ, ਫਿਰ ਕੰਮ ਵੀ ਕਿਸ ਤਰ੍ਹਾਂ ਬਣੇਗਾ? ਦਸਮ ਪਾਤਸ਼ਾਹ ਕਹਿੰਦੇ ਹੈ, ਜਿੰਨਾ ਚਿਰ ਸਤਿਗੁਰੂ ਸ਼ਬਦ ਨਾ ਸਾਥ ਰਖਾਈਆ। ਜਦ ਤੱਕ ਸਤਿਗੁਰੂ ਸ਼ਬਦ ਨੂੰ ਤੁਸੀਂ ਨਾਲ ਨਹੀਂ ਰੱਖੋਗੇ, ਉਹਨੂੰ ਨਹੀਂ ਮੰਨੋਗੇ, ਜਦ ਤੱਕ ਕੰਮ ਨਹੀਂ ਚੱਲ ਸਕਦਾ, 84 ਨਹੀਂ ਕੱਟੀ ਜਾ ਸਕਦੀ। ਇੱਕ ਉਹਨਾਂ ਦੀ ਤਾਂ ਕੱਟ ਗਏ ਜਿਹਨ ਮਹਾਰਾਜ ਦੇ ਵੇਲੇ ਸੀ, ਉਹਨਾਂ ਤਾਂ ਵਰ ਦਿੱਤੇ ਇਹਨਾਂ ਨੂੰ, ਜਿਸ ਤਰ੍ਹਾਂ ਤੁਹਾਨੂੰ ਹੈ, ਇਹਨਾਂ ਨੂੰ ਹੈ, ਸਾਰਿਆਂ ਨੂੰ ਵਰ ਮਿਲ ਗਏ ਆ। ਠੀਕ ਹੈ ਨੀ? ਜਿੰਨਾ ਚਿਰ ਸਤਿਗੁਰੂ ਸ਼ਬਦ ਉਹ ਜੋ ਤੁਹਾਡੀ ਆਤਮਾ ਨਾਲ ਹੰਢਣਾ, ਆਤਮਾ ਦਾ ਪਰਮਾਤਮਾ ਨਾਲ ਮੇਲ ਤਾਂ ਸਤਿਗੁਰੂ ਸ਼ਬਦ ਨਾਲ। ਮੈਂ ਬਹੁਤ ਵਾਰ ਪੜ੍ਹਿਆ, ਬਾਣੀ ਵੀ ਇਕੱਠੀ ਕਰ ਲੂੰਗਾ ਇਹ।
ਕਿ ਆਤਮਾ ਦਾ ਜਿਹੜਾ ਮੇਲ ਹੈ, ਉਹ ਸਤਿਗੁਰੂ ਸ਼ਬਦ ਨਾਲ ਹੀ ਹੋਣਾ ਹੈ। ਸਤਿਗੁਰੂ ਸ਼ਬਦ ਉਹ ਜੋ ਤੁਹਾਡੀ ਆਤਮਾ ਨਾਲ ਹੰਢਣਾ, ਸਰੀਰ ਛੱਡਣ ਤੋਂ ਬਾਅਦ ਤੁਹਾਡਾ ਮਾਲਕ ਬਣ ਕੇ ਸੱਚਖੰਡ ਲੈ ਜਾਏ ਚਾਈਂ ਚਾਈਆਂ, ਸੱਚਖੰਡ ਲੈ ਕੇ ਜਾਊਗਾ, ਨਹੀਂ ਤਾਂ ਨਹੀਂ, ਸ਼ਬਦ ਘੋੜੇ ਤੇ ਬਿਠਾ ਕੇ। ਮੇਰੇ ਕੋਲ ਬਹੁਤ ਲਿਖਤ ਹੈ ਇਹਦੇ ਬਾਰੇ। ਇਸ ਕਰਕੇ ਕਿਹਾ ਹੈ ਕਿ ਸ਼ਬਦ ਗੁਰੂ ਨੂੰ ਮੰਨ ਲਿਓ। ਗੁਰਮੁਖੋ, ਜਗਤ ਤਾਰ ਵਿੱਚ, ਸੰਸਾਰ ਪਿਆਰ ਵਿੱਚ, ਕਿਤੇ ਭੁੱਲ ਨਾ ਜਾਇਓ ਮੇਰਾ ਵਿਸ਼ਵਾਸ। ਵਿਸ਼ਿਆਂ ਵਿੱਚ ਆਪਣਾ ਆਪ ਦਬਾਈਆ। ਮੈਂ ਆਦਿ ਜੁਗਾਦਿ ਜੁਗ ਚੌਕੜੀ ਸਤਿਗੁਰੂ ਸ਼ਬਦ ਖਾਸ, ਜਨਮ ਮਰਨ ਵਿੱਚ ਕਦੇ ਨਾ ਆਈਆ। ਮੈਂ ਕਦੇ ਜੰਮਦਾ ਤੇ ਮਰਦਾ ਨਹੀਂ ਹਾਂ। ਫਿਰ ਲੱਭਣਾ ਕਿੱਥੋਂ ਹੈ? ਮੈਨੂੰ ਆਪਣੇ ਵਿੱਚੋਂ ਕਰਿਓ ਤਲਾਸ਼। ਕਰਦੇ ਹਾਂ ਆਪਾਂ ਤਲਾਸ਼? ਨਹੀਂ ਕਰਦੇ ਨਾ। ਉਹ ਕਹਿੰਦਾ ਅੰਦਰੋਂ ਕਰ ਲਿਓ ਤਲਾਸ਼, ਅੰਦਰ ਹੀ ਬੈਠਾ ਮੈਂ ਤੁਹਾਡੇ। ਮੈਨੂੰ ਆਪਣੇ ਵਿੱਚੋਂ ਕਰਿਓ ਤਲਾਸ਼, ਬਾਹਰ ਲੱਭਣ ਦੀ ਲੋੜ ਰਹੇ ਨਾ ਰਾਈਆ। ਬਾਹਰ ਲੱਭਣ ਦੀ ਲੋੜ ਨਹੀਂ ਹੈ ਕਿ ਉਸ ਪਰਮਾਤਮਾ ਨੂੰ। ਤੇ ਨਾਰਦ ਜੀ ਵੀ ਕਹਿੰਦੇ ਹਨ, ਜੋ ਸ਼ਬਦ ਤਾਰ ਬਣ ਕੇ, ਜੋਤ ਸਰੂਪ ਹੋ ਕੇ ਪੂਰਨ ਪਰਮੇਸ਼ਵਰ ਦੇ ਰੂਪ ਵਿੱਚ ਪ੍ਰਗਟ ਹੋ ਗਿਆ। ਨਾਰਦ ਜੀ ਕਹਿੰਦੇ, ਜਿਹੜਾ ਇਹ ਪ੍ਰਗਟ ਹੋ ਗਿਆ ਨਾ, ਇਹ ਸਤ ਸਰੂਪ ਚ, ਇਸ ਪ੍ਰਭੂ ਨੂੰ, ਹੋਰ ਨਹੀਂ ਕੋਈ, ਇਸ ਪ੍ਰਭੂ ਨੂੰ ਇੱਕੋ ਵਾਰ ਕਰੋ ਨਮਸਕਾਰ। ਨਮਸਤੇ ਇੱਕੋ ਵਾਰ ਕਰਨੀ ਆ। ਇੱਕ ਨਾਲ ਅਨੇਕ ਜਨਮ ਦਾ ਲੇਖਾ ਦੇ ਮੁਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਬੇੜਾ ਸਭ ਦਾ ਕਰ ਜਾਏ ਪਾਰ, ਅੱਗੇ ਹੋ ਨਾ ਕੋਈ ਅਟਕਾਈ। ਅੱਗੇ ਜਿਹੜਾ ਲਿਖਿਆ, ਦਸਮ ਪਾਤਸ਼ਾਹ ਕਹਿੰਦੇ ਵੀ ਸਤਿਗੁਰੂ ਸ਼ਬਦ ਨੂੰ ਸਾਥ ਰੱਖਣਾ। ਦਸਮ ਪਾਤਸ਼ਾਹ ਕਹਿੰਦੇ ਆ ਕਿ ਉਸ ਵੇਲੇ ਮੈਂ ਇਕੱਲੇ ਨੇ ਨਹੀਂ ਆਉਣਾ, ਉਸ ਵੇਲੇ ਪੁਰਖ ਅਕਾਲ ਹੋਵੇ ਮੇਰਾ ਬਾਪ, ਅਸੀਂ ਦੋਨਾਂ ਦਾ ਖੇਲ ਹੋਣਾ, ਜੋਤ ਸ਼ਬਦ ਤਾਰ ਦਾ ਖੇਲ ਹੋਣਾ। ਮੈਂ ਉਸ ਦੇ ਨਾਲ ਆਵਾਂ ਆਪ, ਇਕੱਲੇ ਨੇ ਨਹੀਂ ਆਉਣਾ, ਦੋਨਾਂ ਨੇ ਇਕੱਠੇ ਹੋ ਕੇ ਆਉਣਾ। ਲੇਕਿਨ ਡੰਕਾ ਇੱਕੋ ਨਾਮ, ਡੰਕਾ ਇੱਕੋ ਵੱਜੇਗਾ ਸਾਰਾ। ਇਹ ਨਹੀਂ ਹੈ ਕਿ ਉਹ ਅਲੱਗ ਤੇ ਮੈਂ ਅਲੱਗ, ਇੱਕੋ ਰੂਪ ਹੋਏਗਾ, ਰੂਪ ਇੱਕੋ ਹੀ ਹੋਏਗਾ। ਆ ਕੇ ਫਿਰ ਕੀ ਕਰਨਾ ਹੈ? ਕੋਟ ਜਨਮ ਦੇ ਵਿਛੜਿਆਂ ਮੇਟ ਕੇ ਪਾਪ, ਪੁੰਨ ਸਰਾਫਾਂ ਤੋਂ ਕਰਕੇ ਪਾਕ, ਆਪਣੀ ਮਿਲਾ ਕੇ ਸਾਚੀ ਜਾਤ, ਪਾਰ ਬ੍ਰਹਮ ਬ੍ਰਹਮ ਦਾ ਦੇ ਕੇ ਜਾਪ ਸੋਹੰ ਦਾ। ਪਾਰ ਬ੍ਰਹਮ ਬ੍ਰਹਮ ਸੋਹੰ, ਪਾਰ ਬ੍ਰਹਮ ਸੋ ਬ੍ਰਹਮ ਹੰ, ਪਾਰ ਬ੍ਰਹਮ ਬ੍ਰਹਮ ਦਾ ਦੇ ਕੇ ਜਾਪ, ਮਿਹਰ ਨਜ਼ਰ ਨਾਲ ਮਿਹਰਬਾਨ ਹੋ ਕੇ ਅੰਤਮ ਅੰਤ ਭਗਵੰਤ ਵਿੱਚ ਮਿਲਾਈ। ਤੇ ਹੋਰ ਵੀ ਬੜੇ ਬੁਲਾਰੇ ਆ, ਇਸ ਕਰਕੇ ਮੈਂ ਇੱਥੇ ਸਮਾਪਤੀ ਕਰਦਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।